ਜਿਉ ਰਾਖੈ ਤਿਉ ਰਹੀਐ, ਜੋ ਤੁਧ ਭਾਵੈ
ਮਾਤਾ ਪੰਜਾਬ ਕੌਰ ਜੀ ਦਾ ਸਮਾਧੀ ਸਥਲ,
ਤਾ ਨਾਮ ਮਿਲਾਵੈ, ਸੁਖ ਤੇਰਾ ਦੀਤਾ ਲਈਐ।
ਮਾਤਾ ਮਲੂਕੀ ਜੀ ਦਾ ਸਮਾਧੀ ਸਥਲ।
ਮੇਰੇ ਰਾਮ ਰਾਏ ਜਿਉ
ਗੁਰੂ ਰਾਮ ਰਾਏ, ਧੰਨ ਗੁਰੂ ਰਾਮ ਰਾਏ, ਧੰਨ ਗੁਰੂ ਰਾਮ ਰਾਏ।
ਤਿਉ ਰਹੀਐ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ। ਤਹਾਂ ਬੈਕੁੰਠ ਜਹਾਂ ਕੀਰਤਨ ਤੇਰਾ,
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਵੇਲੇ ਦੇਹਰਾਦੂਨ ਦੀ ਧਰਤੀ ਦੇ ਉੱਤੇ, ਉੱਤਰਾਖੰਡ ਦੀ ਧਰਤੀ ਦੇ ਉੱਤੇ, ਦੇਹਰਾਦੂਨ ਸ਼ਹਿਰ ਦੇ ਵਿੱਚ ਹਾਂ, ਜਿੱਥੇ ਗੁਰੂ ਰਾਮ ਰਾਏ ਜੀ ਦਾ ਗੁਰਦੁਆਰਾ ਸਥਲ ਹੈ। ਸੋ ਆਓ ਤੁਹਾਨੂੰ ਗੁਰੂ ਰਾਮ ਰਾਏ ਜੀ ਦੇ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਂਦੇ ਹਾਂ। ਚਾਰੇ ਸਮਾਧਾਂ ਦੇ ਦਰਸ਼ਨ ਕਰਾਵਾਂਗੇ, ਗੁਰੂ ਰਾਮ ਰਾਏ ਜੀ ਦੀ ਸਮਾਧ ਦੇ ਵੀ ਦਰਸ਼ਨ ਕਰਾਵਾਂਗੇ ਤੇ ਨਾਲ ਹੀ ਤੁਹਾਨੂੰ ਝੰਡਾ ਸਾਹਿਬ ਦੇ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰਾਵਾਂਗੇ। ਸੋ ਜਿੰਨੇ ਵੀ ਦੋਸਤ ਮੇਰੇ ਇਸ ਫੇਸਬੁੱਕ ਚੈਨਲ ਦੇ ਨਾਲ ਨਵੇਂ ਜੁੜੇ ਨੇ, ਉਹ ਸਾਰਿਆਂ ਨੂੰ ਬੇਨਤੀ ਹੈ ਕਿ ਮੇਰੇ ਇਸ ਪੇਜ ਜਰਨਲਿਸਟ ਗੋਬਿੰਦ ਰਾਏ ਨੂੰ ਫੇਸਬੁੱਕ ਤੇ ਫੋਲੋ ਜ਼ਰੂਰ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਔਰ ਕਮੈਂਟ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਈਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਤਿਗੁਰ ਦੀਨ ਦਿਆਲਾ। ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਚਿਤ ਤੁਮਰੇ ਦੁਆਰੇ ਆਇਆ। ਕੁਰਬਾਨ ਜਾਈ ਉਸ ਵੇਲਾ ਸੁਹਾਵੀ, ਚਿਤ ਤੁਮਰੇ ਦੁਆਰੇ ਆਇਆ।
ਧੰਨ ਗੁਰੂ ਰਾਮ ਰਾਏ ਜੀ, ਧੰਨ ਗੁਰੂ ਰਾਮ ਰਾਏ ਜੀ। ਗੁਰੂ ਰਾਮ ਰਾਏ ਸਾਹਿਬ ਜੀ ਦਾ ਗੁਰਦੁਆਰਾ ਦੇਹਰਾਦੂਨ, ਅਸੀਂ ਉੱਥੇ ਪਹੁੰਚੇ ਹਾਂ, ਤੁਸੀਂ ਦੇਖ ਸਕਦੇ ਆ।
ਵਾਹਿਗੁਰੂ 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 ਵਾਹਿਗੁਰੂ। ਗੁਰੂ ਰਾਮ ਰਾਏ ਸਾਹਿਬ ਜੀ ਦਾ ਗੁਰਦੁਆਰਾ ਦੇਹਰਾਦੂਨ। ਆਓ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਗੁਰੂ ਰਾਮ ਰਾਏ, ਧੰਨ ਗੁਰੂ ਰਾਮ ਰਾਏ, ਧੰਨ ਗੁਰੂ ਰਾਮ ਰਾਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ, ਧੰਨ ਧੰਨ ਬਾਬਾ ਲక్ష్ਮੀ ਚੰਦ ਜੀ, ਬਾਬਾ ਸ਼੍ਰੀ ਚੰਦ ਜੀ, ਧੰਨ ਬਾਬਾ ਸ਼੍ਰੀ ਚੰਦ, ਧੰਨ ਧੰਨ ਬਾਬਾ ਸ਼੍ਰੀ ਚੰਦ।
ਜਿਉ ਰਾਖੈ ਤਿਉ ਰਹੀਐ, ਜੋ ਤੁਧ ਭਾਵੈ ਤਾ ਨਾਮ ਮਿਲਾਵੈ,
ਮਾਤਾ ਪੰਜਾਬ ਕੌਰ ਜੀ ਦਾ ਸਮਾਧੀ ਸਥਲ।
ਸੁਖ ਤੇਰਾ ਕੀਤਾ ਲਈਐ। ਮੇਰੇ ਰਾਮ ਰਾਏ,
ਮਾਤਾ ਪੰਜਾਬ ਕੌਰ ਜੀ ਦਾ ਸਮਾਧੀ ਸਥਲ।
ਜਿਉ ਰਾਖੈ ਤਿਉ ਰਹੀਐ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ।
ਮਾਤਾ ਮਲੂਕੀ ਜੀ ਦਾ ਸਮਾਧੀ ਸਥਲ।
ਮਹਾਵੈਕੁੰਠ ਜਹਾਂ ਕੀਰਤਨ ਤੇਰਾ, ਤੂੰ ਆਪੇ ਸਰਦਾ ਲਾਏ। ਮੇਰੇ ਰਾਮ ਰਾਏ, ਜਿਉ ਰਾਖੈ ਤਿਉ ਰਹੀਐ।
ਤਖਤ ਸਾਹਿਬ। ਧੰਨਵਾਦ।
ਸਿਮਰ ਸਿਮਰ
ਮਾਤਾ ਰਾਜ ਕੌਰ ਸਮਾਧੀ ਸਥਲ।
ਸਿਮਰ ਨਾਮ ਜੀਵਾ, ਤਨ ਮਨ ਹੋਏ ਨਿਹਾਲਾ। ਚਰਨ ਕਮਲ ਤੇਰੇ ਤੋਏ ਤੋਏ ਪੀਵਾਂ, ਮੇਰੇ ਸਤਿਗੁਰ ਦੀਨ
ਗੁਰਦੁਆਰਾ ਸ੍ਰੀ ਗੁਰੂ ਰਾਮ ਰਾਏ ਜੀ ਦੇ ਸਮਾਧ ਸਥਲ ਦੇ ਦਰਸ਼ਨ ਤੁਹਾਨੂੰ ਕਰਵਾਏ ਆ ਜੀ। ਵਾਹਿਗੁਰੂ ਵਾਹਿਗੁਰੂ। ਕਮੈਂਟ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਸਾਡੇ ਜਿਹੜੇ ਦੋਸਤ ਨੇ ਚੈਨਲ ਨੂੰ ਫੋਲੋ ਨਹੀਂ ਕੀਤਾ, ਸੋ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰੋ। ਸੋ ਇਤਿਹਾਸਕ ਸ਼ਹਿਰ ਦੇਹਰਾਦੂਨ ਔਰ ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਰਾਮ ਰਾਏ ਜੀ ਦਾ, ਜਿੱਥੇ ਇਸ ਵੇਲੇ ਤੁਸੀਂ ਦਰਸ਼ਨ ਕਰ ਰਹੇ ਹੋ ਸਮਾਧ ਦੇ। ਤੇ ਦੇਹਰਾਦੂਨ ਦੇ ਵਿੱਚ ਸੰਗਤ ਇੱਦਾਂ ਹੀ ਆਉਂਦੀ ਰਹਿੰਦੀ ਹੈ। ਇਹ ਵੀਰ ਵੀ ਆਏ ਆ, ਗੁਰਦਾਸਪੁਰ ਜ਼ਿਲ੍ਹੇ ਤੋਂ ਆਏ ਆ, ਕਈ ਜੋਬ ਕਰਦੇ ਆ, ਕਈ ਉੱਤਰਾਖੰਡ ਦੇ ਆ। ਸੋ ਬਹੁਤ ਹੀ ਵਧੀਆ। ਔਰ ਤੁਸੀਂ ਚਾਰੇ ਸਮਾਧਾਂ ਦੇ ਪੰਜ ਗੁਰੂ ਰਾਮ ਰਾਏ ਜੀ ਦੀ ਸਮਾਧ ਦੇ ਤੇ ਉਸ ਤੋਂ ਇਲਾਵਾ ਚਾਰੇ ਸਮਾਧਾਂ ਦੇ ਦਰਸ਼ਨ ਵੀ ਕੀਤੇ। ਸੋ ਜਿੰਨੇ ਵੀ ਮੇਰੇ ਦੋਸਤ ਹੈਗੇ ਆ ਇਸ ਮੇਰੇ ਫੇਸਬੁੱਕ ਚੈਨਲ ਦੇ ਨਾਲ ਜੁੜੇ ਆ, YouTube ਤੇ ਮੇਰਾ ਚੈਨਲ ਆ Doaba Khabarnama ਤੇ ਜੀ ਆਰ ਡੀ ਫਿਲਮਸ। ਸੋ ਜਿੰਨੇ ਵੀ ਮੇਰੇ ਦੋਸਤ YouTube channel ਨੂੰ ਵੀ ਸਰਚ ਜ਼ਰੂਰ ਕਰਨ ਤੇ ਫੇਸਬੁੱਕ ਚੈਨਲ ਜਰਨਲਿਸਟ ਗੋਬਿੰਦ ਰਾਏ। ਮੇਰੇ ਦੋਸਤ ਵੀ ਨਾਲ ਪਿੱਛੇ ਖੜੇ, ਗੁਰਦਾਸਪੁਰ ਤੋਂ ਭਾਜੀ ਹੁਣੀ ਆਏ ਆ, ਇਹ ਉੱਤਰਾਖੰਡ ਤੋਂ ਹੀ ਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਗੁਰ
ਗੁਰੂ ਰਾਮ ਰਾਏ ਦਰਬਾਰ ਸਾਹਿਬ ਝੰਡਾ ਸਾਹਿਬ ਗੁਰਦੁਆਰਾ ऐतिहासिक गुरुद्वारा है। लगभग आज से साढ़े चार सौ वर्ष पुराना इसका वो निर्माण या संबंधित है। बाकी यहाँ साल भर बाद, हर साल भर बाद एक, एक झंडा आरोहण होता है और झंडा आरोहण के समय पंजाब से या पूरे देश से जनता काफ़ी श्रद्धालु आते हैं और इस प्रकार ये मनाया जाता है देहरादून में।
और गुरुद्वारा साहब की कमेटी की तरफ से जैसे शहर के लिए कोई सुविधाएं?
शहर के लिए, इसके लिए आम जनता के लिए काफ़ी हॉस्पिटल भी हैं और एजुकेशन का हब है, जहाँ देहरादून में काफ़ी संस्थाएं हैं, मेडिकल कॉलेज है और काफ़ी वो आम पब्लिक के लिए वो है, तो काफ़ी इससे लोगों को लाभ मिल रहा है।
ਧੰਨਵਾਦ ਸਰ।
ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ। ਮੁਕਤ ਭੁਗਤ ਜੁਗਤ ਤੇਰੀ ਸੇਵਾ, ਜਿਸ ਤੂੰ ਆਪ ਕਰਾਏ। ਤਹਾਂ ਬੈਕੁੰਠ ਜਹਾਂ ਕੀਰਤਨ ਤੇਰਾ, ਤੂੰ ਆਪੇ ਸਰਦਾ ਲਾਏ। ਮੇਰੇ ਰਾਮ ਰਾਏ ਜਿਉ ਰਾਖੈ ਤਿਉ ਰਹੀਐ।